ആ ദീരാ വേരാഞ്ഞ ਇਹ ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ ਇਹ ਆਸਾਮ ਵਿੱਚ ਡਿਊਟੀ ਕਰ ਰਹੇ ਸੀ ਉੱਥੇ ਇਹਨਾਂ ਨੂੰ ਅਟੈਕ ਆਇਆ ਉੱਥੇ ਡੈਥ ਹੋਈ ਇਹਨਾਂ ਦੀ ਹਾਂਜੀ ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌਂਧਰਾਣੀ ਮਰੀਲ ਕੋਲੇ ਜ਼ਿਲ੍ਹੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਮਹਿਰ ਸਿੰਘ ਨਾਮ ਉਹਨਾਂ ਦਾ ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹ ਰਹੇ ਸੀ ਕਈ ਸਾਲਾਂ ਤੋਂ ਇੱਥੇ ਇਹਨਾਂ ਦੀ ਮਾਤਾ ਸੀ ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ ਭਰਾ ਹਰਜਿੰਦਰ ਸਿੰਘ ਬਹੁਤ ਮਾਣਾ ਹੋਇਆ ਜੀ ਬਹੁਤ ਦੁੱਖ ਲੱਗਿਆ ਸੁਣ ਕੇ ਕਿੰਨੀ ਉਮਰ ਸੀ ਉਮਰ 40 ਕੇ ਸਾਲ ਦੇ ਕਰੀਬ ਸੀ ਕਿਸ ਤਰ੍ਹਾਂ ਦੇ ਮਿਲਨ ਵਰਤਨ ਕਿਸ ਤਰ੍ਹਾਂ ਦੇ ਤਾਂ ਮਿਲਦੇ ਜਿਲਦੇ ਰਹੇ ਹਾਂਜੀ ਬਹੁਤ ਵਧੀਆ ਇਨਸਾਨ ਸੀ ਵਧੀਆ ਸੀਗੇ ਆ ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲੇ ਡੈਥ ਹੋਈ ਹੋਈ ਸੀ ਇਹੀ ਦੀਗੇ ਕੰਮਕਾਰ ਕਰਨ ਵਾਲੇ ਪਰਿਵਾਰ ਪਾਲਣ ਵਾਲੇ ਇਹੀ ਮੁਖੀ ਸੀਗਾ ਇਹੀ ਚਲੇ ਗਿਆ ਵਿਚਾਰਾ ਯਾਨੀ ਕੀ ਕਰ ਚ ਕਮਾਉਣ ਵਾਲਾ ਹੁਣ ਕੋਈ ਨਹੀਂ ਰਿਹਾ ਨਹੀਂ ਜੀ ਨਹੀਂ ਜੀ ਤੇ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਪਰਿਵਾਰ ਦੇ ਠੀਕ ਨੇ ਜੀ ਹਾਂ ਜੇਕਰ ਗੱਲ ਕੀਤੀ ਇਹ ਫੌਜ ਦੇ ਜਵਾਨ ਆਏ ਨੇ ਸਾਮ ਤੋਂ ਕੰਟੀਨੈਂਲ ਆਨੇ। ਕਿਹ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚੇ? ਬਿਲਕੁਲ ਜੀ ਬਿਲਕੁਲ ਆਪਣਾ ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈਡ ਬੋਡੀ ਲੈ ਕੇ ਆਏ ਨੇ ਘੱਟੋ ਘੱਟ ਐਸ ਐਚਓ ਸਾਹਿਬ ਨੂੰ ਆਉਣਾ ਚਾਹੀਦਾ ਦੀ ਜਾਂ ਐਸ ਡੀ ਐਮ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਨੂੰ ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ। ਇੱਥੇ ਮੈਂ ਨਹੀਂ ਕਹਿ ਰਿਹਾ ਘੱਟੋ ਘੱਟ 20 ਆਰਮੀ ਅਫਸਰ ਵੀ ਨੇ ਪੁਲਿਸ ਦੇ ਅਫਸਰ ਵੀ ਨੇ। ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ ਅਸੀਂ ਵੀਰ ਜੀ ਇਕੱਠੇ ਰਹੇ ਹਾਂ ਸਿਵਲ ਤੋਂ ਵੀ ਇਕੱਠੀਆਂ ਲਾਗੇ ਪਿੰਡ ਦੇ ਸੀਗੇ ਇਕੱਠੇ ਪੜੇ ਹਾਂ ਤੇ ਅੱਗੇ ਜੁੰਟ ਦੇ ਵਿੱਚ ਵੀ ਇਕੱਠੇ ਹੀ ਰਹੇ ਹਾਂਗੇ ਇਕੱਠੇ ਟੈਨਿੰਗ ਕੀਤੀ ਆ ਹੁਣ ਵੀ ਇਕੱਠੇ ਹੀ ਸੀਗੇ ਬਸ ਉਹ 2 ਮਹੀਨੇ ਪਹਿਲਾਂ ਥੋੜਾ ਬਦਲੀ ਹੋ ਗਈ ਸੀ ਉਹਦੀ ਸਿੱਖਮ ਚ ਲੱਗਿਆ ਗਿਆ ਸੀ ਬਸ ਉੱਥੋਂ ਆ ਖਬਰ ਮਿਲੀ ਉਹਦੀ ਨੇਚਰ ਸੀ ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ ਹਾਸਮੁਖ ਸੀ ਬਿਲਕੁਲ ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ ਬਹੁਤ ਵਧੀਆ ਸੀ ਠੀਕ ਹੈ ਨਾ ਆਪਣੇ ਦੇਸ਼ ਲਈ ਕੁਰਬਾਨੀ ਕੀਤੀ ਹੈ ਸ਼ਹੀਦ ਹੋਏ ਨੇ ਬਿਲਕੁਲ ਇਹ ਤਾਂ ਵੀਰ ਜੀ ਮਤਲਬ ਮੈਂ ਵੀ ਇੱਕ ਫੌਜੀ ਹਾਂ ਹ ਇਹ ਚੀਜ਼ਾਂ ਦਾ ਫੌਜੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਆ ਗਈ ਕੁਝ ਕਹਿ ਨਹੀਂ ਸਕਦੇ ਸਾਨੂੰ ਹੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ ਅਵਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸ਼ਰਧਾਂ ਦੇ ਲੜਦੇ ਰਹਿੰਦੇ ਆ ਬਹੁਤ ਕੁਝ ਕਰਨਾ ਪੈਂਦਾ ਵੀਰੇ ਬਹੁਤ ਕੋਸਾਸ ਕੇ ਚੱਲੀਦਾ ਇਹ ਵੀ ਵੀਰ ਆਪਣੇ ਨਾਲ ਹੀ ਸੀ ਪਰਿਵਾਰ ਪਿੱਛੇ ਪਰਿਵਾਰ ਪਿੱਛੇ ਵੀਰ ਜੀ ਉਹਨਾਂ ਦੇ ਵਾਈਫ ਨੇਗੇ ਦੋ ਬੱਚੇ ਨੇ ਲੜਕੀ 12 ਸਾਲ ਦੀ ਆ ਲੜਕਾ ਬੇਟਾ ਲੇਟ ਹੋਇਆ ਥੋੜਾ ਜਿਹਾ 1.5 ਸਾਲ ਦਾਗਾ ਮਦਰ ਨੇ ਬ੍ਰਦਰ ਹੈ ਨਹੀਂ ਕੋਈ ਫਾਦਰ ਦੀ ਵੀ ਡੈਥ ਹੋਈ ਆ ਤੇ ਚਾਰ ਸਿਸਟਰਾਂ ਨੇ ਯੂਨਾਨੀ ਕਰਦੇ ਹਾਲਾਤ ਠੀਕ ਨੇ ਜੀ ਫਿਲਹਾਲ ਮੱਲਮ ਮਡੇ ਨੇ ਕੋਈ ਜੀ ਸੀ ਹੋਈ ਨਹੀਂ ਹਾਂਜੀ ਹਾਂਜੀ ਕੋਈ ਜੀ ਸੀ ਕਰਦੇ ਵਿੱਚ ਹੁਣ ਮੁੰਡਾ ਛੋਟਾ ਹੈਗਾ 1.5 ਸਾਲ ਦਾ ਬੱਚਾ ਹੈ ਜੀ ਲੜਕੀ ਵੀ 11 ਸਾਲ ਦੀ ਹੈ 11 ਮਹੀਨਾਵਾਂ ਦੀ ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਗਈ ਸੀ ਤੇ ਆਪ ਹੁਣ ਚਲੇ ਗਏ ਤੇ ਹੁਣ ਔਨ ਡਿਊਟੀ ਸੀ ਜਦੋਂ ਔਨ ਡਿਊਟੀ ਸੀ ਜੀ ਬਿਲਕੁਲ ਡਿਊਟੀ ਤੇ ਸੀ ਗੈਸਟੈਂਟ ਤੇ ਸੀ ਨਹੀਂ ਜੀ ਇੰਨਾ ਬਾਰੇ ਹਜੇ ਕੁਝ ਨਹੀਂ ਪਤਾ ਚੱਲ ਰਿਹਾ ਜੋੜਟ ਚੋਂ ਕੀ ਦੱਸ ਰਹੇ ਨੇ ਉਹ